ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ ਅੱਜ ਅਸੀਂ ਨਿਊ ਸਾਖੀ ਲੈ ਕੇ ਆਏ ਹਾਂ ਵੈਸ਼ਨੋ ਸਾਧ ਨੂੰ ਤਨਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਉਪਦੇਸ਼ ਦਿੱਤਾ ਸੀਗਾ ਗੁਰੂ ਨਾਨਕ ਦੇਵ ਜੀ ਸਿੱਖੀ ਦਾ ਪ੍ਰਚਾਰ ਕਰਦੇ ਹਰਿਦੁਆਰ ਪੁੱਜੇ ਗੁਰੂ ਜੀ ਨੇ ਗੰਗਾ ਦੇ ਕੰਢੇ 'ਚਾ ਡੇਰਾ ਲਾਇਆ ਗੁਰੂ ਸਾਹਿਬ ਤੋਂ ਥੋੜੀ ਹੀ ਦੂਰ ਇੱਕ ਵੈਸ਼ਨੋ ਸਾਧ ਦਾ ਡੇਰਾ ਸੀ ਇਹ ਬਹੁਤ ਪਖੰਡ ਕਰਦਾ ਸੀ ਲੋਕਾਂ ਤੇ ਆਪਣੀ ਧਰਮੀ ਹੋਣ ਦਾ ਭੁਲੇਖਾ ਪਾ ਰਿਹਾ ਸੀ ਗੁਰੂ ਸਾਹਿਬ ਨੇ ਇਸ ਪਖੰਡੀ ਦਾ ਪਾਜੋ ਖੇਡਣਾ ਸੀ ਇਸੇ ਲਈ ਉਸ ਦੇ ਨੇੜੇ ਡੇਰਾ ਲਾਇਆ ਸੀ ਦੂਜੇ ਦਿਨ ਸਵੇਰੇ ਸਾਧ ਨੇ ਇਸ਼ਨਾਨ ਕੀਤਾ ਭੋਜਨ ਪਕਾਉਣ ਦੀ ਤਿਆਰੀ ਕਰਨ ਲੱਗਾ ਚੌਂਕਾ ਤਿਆਰ ਕਰਨ ਲਈ ਗਾਂ ਦੇ ਗੋਹੇ ਦਾ ਪੋਚਾ ਫੇਰਿਆ ਲਕੜੀਆਂ ਨੂੰ ਸੂਚੀਆਂ ਕਰਨ ਲਈ ਪਾਣੀ ਨਾਲ ਤੋਤੀਆਂ ਚੌਂਕੇ ਦੇ ਆਲੇ ਦੁਆਲੇ ਲਕੀਰ ਖਿੱਚ ਦਿੱਤੀ ਤਾਂ ਕਿ ਰਾਖਸ਼ ਅੰਦਾ ਰਸਨਾ ਲੈ ਜਾਣ ਲੱਕੜਾਬਾਲਕੇ ਭੋਜਨ ਤਿਆਰ ਕਰਨ ਲੱਗਾ ਉਹ ਚੌਂਕੇ ਦੀ ਪਵਿੱਤਰਤਾ ਨੂੰ ਹੀ ਧਰਮ ਸਮਝਦਾ ਸੀ ਤੇ ਆਪਣੇ ਆਪ ਨੂੰ ਬਹੁਤ ਵੱਡਾ ਧਰਮੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਧ ਦਾ ਭੁਲੇਖਾ ਦੂਰ ਕਰਨਾ ਸੀ ਤੇ ਲੋਕਾਂ ਨੂੰ ਸਮਝਾਉਣਾ ਸੀ ਇਹ ਤਰਮ ਨਹੀਂ ਇਹ ਤਾਂ ਪਖੰਡ ਹੈ ਇਸ ਲਈ ਪਾਈ ਮਰਦਾਨਾ ਜੀ ਨੂੰ ਜੋ ਉਹਨਾਂ ਦੇ ਨਾਲ ਸੀ ਸਾਧ ਕੋਲੋਂ ਅੱਗ ਲੈਣ ਭੇਜਿਆ ਪਾਈ ਮਰਦਾਨਾ ਜੀ ਨੇ ਸਾਧ ਕੋਲੋਂ ਅੱਗ ਮੰਗੀ ਸਾਧ ਲੋਹਾ ਲੱਖਾ ਹੋ ਕੇ ਗਾਲਾਂ ਕੱਢਣ ਲੱਗ ਪਿਆ ਸਾਧ ਪਾਈ ਮਰਦਾਨੇ ਨੂੰ ਕਹਿਣ ਲੱਗਾ ਤੂੰ ਮੇਰਾ ਚੌਂਕਾ ਪਿੱਟ ਦਿੱਤਾ ਹੈ ਸਾਧ ਗੁੱਸੇ ਵਿੱਚ ਭਖਿਆ ਪਿਆ ਸੀ ਉਹ ਅੱਗ ਦੀ ਚੌਥੀ ਲੈ ਕੇ ਭਾਈ ਮਰਦਾਨੇ ਦੇ ਪਿੱਛੇ ਦੌੜਿਆ ਭਾਈ ਮਰਦਾਨਾ ਸਤਿਗੁਰਜੀਤ ਪਾਸ ਆ ਪੁੱਜਿਆ ਮਗਰ ਮਗਰ ਸਾਧਵੀ ਪਹੁੰਚ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਸਾਧ ਜੀ ਆਪ ਇਤਨੇ ਗੁੱਸੇ ਵਿੱਚ ਕਿਉਂ ਹੋ ਸਾਧ ਨੇ ਗੁੱਸੇ ਵਿੱਚ ਹੀ ਜਵਾਬ ਦਿੱਤਾ ਇਸ ਮਰਾਸੀ ਨੇ ਮੇਰਾ ਚੌਂਕਾ ਪਿੱਟ ਦਿੱਤਾ ਹੈ ਇਸ ਦਾ ਪਰਛਾਵਾ ਮੇਰੇ ਚੌਂਕੇ ਉੱਤੇ ਪਿਆ ਹੈ ਜਿਸ ਨਾਲ ਮੇਰਾ ਚੌਂਕਾ ਔਪਵਿੱਤਰ ਹੋ ਗਿਆ ਹੈ। ਇਹ ਪਾਈ ਮਰਦਾਨਾ शूद्र ਹੈ ਨਿਵੀਂ ਜਾਤ ਦਾ ਹੈ। ਇਸ ਲਈ ਮੇਰਾ ਜਨਮ ਪ੍ਰਿਸ਼ਟ ਹੋ ਗਿਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉੱਤਰ ਦਿੱਤਾ ਇਹ ਕਿ ਮੈਂ ਹੋ ਸਕਦਾ ਹੈ ਪਾਈ ਮਰਦਾਨਾ ਤਾਂ ਤੇਰੇ ਵਰਗਾ ਮਨੁੱਖ ਹੀ ਹੈ। ਨੀਮਾ ਉਹ ਹੈ ਜੋ ਨੀਵੇਂ ਕੰਮ ਕਰੇ। ਗੁਰੂ ਜੀ ਨੇ ਸਾਧੂ ਨੂੰ ਕਿਹਾ ਤੂੰ ਆਪਣੇ ਅੰਦਰ ਜਾਤੀ ਮਾਰ ਕੇ ਵੇਖ। ਤੇਰੇ ਅੰਦਰ ਕਿੰਨੇ ਉਹ ਗੁਣ ਭਰੇ ਪਏ ਹਨ ਤੇਰੇ ਹਿਰਦੇ ਵਿੱਚ ਦਇਆ ਨਹੀਂ ਕਰੋਧ ਹੈ ਤੇਰੇ ਅੰਦਰ ਪਿਆਰ ਨਹੀਂ ਨਫ਼ਰਤ ਹੈ ਤੇਰੇ ਅੰਦਰ ਸਰਬੱਤ ਦਾ ਪਲਾ ਨਹੀਂ ਪੁਰਾਈ ਨਿੰਦਾ ਹੈ ਉੱਚੀ-ਸੁੱਚੀ ਮਤ ਨਹੀਂ ਨੀਚ ਵਿਚਾਰ ਹਨ ਜਦੋਂ ਤੇਰਾ ਹਿਰਦਾ ਇੰਨਾ ਮੈਲਾ ਹੈ ਤਾਂ ਪਰਮਾਤਮਾ ਨਾਲ ਪਿਆਰ ਕਿਵੇਂ ਹੋ ਸਕਦਾ ਹੈ ਕਿਸੇ ਨੂੰ ਮਾੜਾ ਨਾ ਸਮਝੋ ਸਭ ਅੰਦਰ ਪਰਮਾਤਮਾ ਦੀ ਜੋਤ ਵੇਖਣ ਦੀ ਕੋਸ਼ਿਸ਼ ਕਰੋ ਜੇ ਨਫ਼ਰਤ ਕਰਨੀ ਹੈ ਤਾਂ ਪੈੜੇ ਕਮਾ ਤੋਂ ਨਫ਼ਰਤ ਕਰੋ ਕਿਸੇ ਬੰਦੇ ਤੋਂ ਨਹੀਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੋਰ ਕਿਹਾ ਇਹ ਠੀਕ ਹੈ ਤੂੰ ਚੌਂਕਾ ਸੁੱਚਾ ਕਰ ਲਿਆ ਹੈ ਲੱਕੜੀਆਂ ਤੋ ਲਈਆਂ ਹਨ ਲਕੀਰ ਕੱਢ ਲਈ ਹੈ ਪਰ ਇਸ ਦਾ ਕੀ ਫਾਇਦਾ ਜੇਕਰ ਮਨ ਪਵਿੱਤਰ ਨਹੀਂ ਕੀਤਾ ਮਨ ਤੀਰਥਾਂ ਤੇ ਇਸ਼ਨਾਨ ਕਰਨ ਨਾਲ ਸੁੱਚਾ ਨਹੀਂ ਹੁੰਦਾ ਪਰਮਾਤਮਾ ਦੀ ਸਿਫਤ ਸਲਾਹ ਕਰਨ ਨਾਲ ਪਵਿੱਤਰ ਹੁੰਦਾ ਹੈ ਸੱਚਾ ਆਚਰਨ ਬਣਾਉਣਾ ਹੀ ਚੌਂਕੇ ਦੁਆਰੇ ਲਕੀਰ ਕੱਢਣਾ ਹੈ ਜਦੋਂ ਸਾਧੂ ਨੇ ਗੁਰੂ ਜੀ ਦੇ ਉੱਤਮ ਬਚਨ ਸੁਨੇ ਤਾਂ ਮਨ ਜਾਗ ਪਿਆ ਸਮਝਾ ਗਏ ਕਿ ਸਾਰੇ ਉਹ ਗੁਣ ਮੇਰੇ ਅੰਦਰ ਹਨ ਗੁਰੂ ਜੀ ਦੇ ਚਰਨੀ ਡਿੱਗ ਪਿਆ ਤੇ ਸਿੱਖੀ ਧਾਰਨ ਕੀਤੀ ਇਸ ਸਾਖੀ ਦੀ ਸਾਨੂੰ ਕੀ ਸਿੱਖਿਆ ਮਿਲਦੀ ਹੈ ਜਨਮ ਕਰਕੇ ਕੋਈ ਨੀਚ ਨਹੀਂ ਨੀਚ ਉਹ ਹੈ ਜਿਸ ਦਾ ਮਨ ਵਿਕਾਰਾ ਉਹ ਗੁਨਾ ਤੇ ਭੈੜੇ ਵਿਚਾਰਾਂ ਨਾਲ ਭਰਿਆ ਪਿਆ ਹੈ। ਅਜਿਹੇ ਵਿਕਾਰੀ ਮਨੁੱਖ ਪ੍ਰਮਾਤਮਾ ਨੂੰ ਕਦੇ ਵੀ ਪ੍ਰਾਪਤ ਨਹੀਂ ਕਰ ਸਕਦੇ। ਸਾਕੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ। ਮਿਲਦੇ ਆਂ ਅਸੀਂ ਇਦਾਂ ਹੀ ਨਿਊ ਨਿਊ ਸਾਕੀਆਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।